ਜਿੱਦਾਂ ਜੀਭ ਦੰਦਾਂ ਥੱਲੇ ਆਈ ਹੋਈ ਸੀ, ਨੱਕ 'ਚੋਂ ਵੀ ਬਲੱਡ ਸੀ, ਫਿਰ ਇੱਥੇ ਗਲੇ 'ਚ ਉਹਨੇ ਜੀਨ ਵਲੇਟੀ ਹੋਈ ਸੀ। ਉਹਦੇ ਪ੍ਰਾਈਵੇਟ ਪਾਰਟ ਨੂੰ ਵੀ ਉਹਨੇ ਅਣਮਨੁੱਖੀ ਤਰੀਕੇ ਨਾਲ ਜਿਹੜਾ ਉਹਨੇ ਉਹਦੀ ਹੱਤਿਆ ਕੀਤੀ। ਪ੍ਰਾਈਵੇਟ ਪਾਰਟ 'ਚ ਵੀ ਇਹ ਜਿਹੜੇ ਆ ਕੁਛ ਨੂੰ ਕੁਛ ਉਹਨੇ ਕੀਤਾ ਹੋਇਆ ਸੀ, ਕੋਈ ਲੱਕੜੀ ਟਾਈਪ ਨੁਮਾ ਚੀਜ਼ ਜਿਹੜੀ ਤੁੰਨੀ ਹੋਈ ਸੀ।
ਮਤਲਬ ਪਹਿਲਾਂ ਬੱਚੇ ਦੇ ਨਾਲ ਉਸਨੇ ਗਲਤ ਕੰਮ ਕੀਤਾ।
ਹਾਂਜੀ, ਗਲਤ ਕੰਮ ਕੀਤਾ ਹੈ। ਜਦੋਂ ਉਹਨੇ ਬੱਚੇ ਨੂੰ ਮਤਲਬ ਜਿੰਨਾ ਦਰਿੰਦਗੀ ਹੋ ਸਕਦੀ ਸੀ ਉਹਨੇ ਕੀਤੀ।
ਬੱਚੇ ਦੇ ਨਾਲ ਉਹਦੀ ਫੈਮਿਲੀ ਦਾ ਕੋਈ ਡਿਸਪਿਊਟ ਸੀਗਾ, ਕੋਈ ਇਸ ਤਰ੍ਹਾਂ ਦੀ ਗੱਲ ਦੱਸੀ ਉਹਨੇ ਜਾਂ ਵੈਸੇ ਹੀ?
ਕੋਈ ਡਿਸਪਿਊਟ ਨਹੀਂ, ਇੱਕ ਇਹ ਇੱਦਾਂ ਜਿੱਦਾਂ ਸਾਈਕੋ ਟਾਈਪ ਦੇ ਬੰਦੇ ਹੁੰਦੇ ਆ, ਉਸ ਟਾਈਪ ਦਾ ਬੰਦਾ ਸੀ ਇਹ। ਜਿੱਦਾਂ ਗਿਆ, ਇਹਨੇ ਉੱਥੇ ਘੁੰਮਦਿਆਂ ਘੁੰਮਦਿਆਂ ਕੋਈ 4 ਕੁ ਵਜੇ ਦੇ ਬੱਚਾ ਕਰੀਬ ਚੱਕਿਆ, 5 ਵਜੇ ਤੱਕ ਇਹਨੇ ਆਪਣਾ ਕੰਮ ਕਰ ਦਿੱਤਾ। ਜੋ ਗਨਮੈਨ ਅੱਗੇ ਗਿਆ ਥੋੜ੍ਹਾ, ਜਿੱਦਾਂ ਹੀ ਉਹਨੇ ਆਵਾਜ਼ ਮਾਰੀ, "ਸਰ ਇੱਧਰ ਆਇਓ", ਮੇਰੇ ਤੇ ਲੂੰ ਕੰਡੇ ਭਾਜੀ ਖੜ੍ਹੇ ਹੋ ਗਏ। ਮੈਨੂੰ ਲੱਗ ਗਿਆ ਵੀ ਬੱਚੇ ਨਾਲ ਕੁਛ ਮਾੜਾ ਹੋ ਗਿਆ। ਐਸਪੀ ਸਾਹਿਬ, ਅਸੀਂ ਨਾ ਉਸੇ ਵੇਲੇ ਜੋ ਅਸੀਂ ਚਾਹੁੰਦੇ ਸੀ ਵੀ ਆਹ ਚੀਜ਼ ਨਾ ਹੋਵੇ, ਜੋ ਜਾ ਕੇ ਦੇਖਿਆ ਤੇ ਬੱਚਾ ਉੱਥੇ ਮੌਕੇ 'ਤੇ। ਉਹ ਭਾਜੀ ਟਾਈਮ ਨਹੀਂ ਭੁੱਲਦਾ, ਉੱਦਣ ਦਾ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਉਹ ਸੀਨ ਦੇਖ ਕੇ ਬੱਚੇ ਦਾ।